ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੁਲਜਿੰਦਰ ਡੇਅਰੀ ਫਾਰਮ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਵਿਖਾਉਂਦੇ ਆ ਬਹੁਤ ਚੰਗੀ ਝੋਟੀ ਆ, ਬਹੁਤ ਥਣ ਥੁਣ ਬਹੁਤ ਸਪੈਸ਼ਲ ਲੱਗਿਆ, ਤੇ ਆਓ ਲਈਏ ਵੀਰ ਕੋ ਇਹਦੇ ਬਾਰੇ ਜਾਣਕਾਰੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੇ?
ਵਧੀਆ ਵੀਰ ਜੀ, ਠੀਕ ਠਾਕ ਵਧੀਆ ਜੀ।
ਠੀਕ ਹੈ ਜੀ। ਅੱਜ ਆਪਣੇ ਕੋਲੋਂ ਕੀ ਝੋਟੀ ਹੈ ਜੀ?
ਬਹੁਤ ਚੰਗੀ ਝੋਟੀ ਆ ਵੀਰ ਜੀ। ਕੁਲਜਿੰਦਰ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਵੀਰ ਭੈਣ ਭਰਾਵਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਆ।
ਹਾਂਜੀ।
ਵੀਰ ਜੀ ਬੇਨਤੀ ਆ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਵੀਰ ਜੀ, ਤੇ ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਈ ਜਾਵੇ।
ਸ਼ੇਅਰ ਕਰੋ। ਹਾਂਜੀ।
ਬਹੁਤ ਚੰਗੀ ਝੋਟੀ ਆ, ਰਾਤ ਦੀ ਸੂਈ ਆ।
ਅੱਛਾ ਜੀ।
ਬਹੁਤ ਚਵਾ ਚਵੂ ਦੀ ਐਵੇਂ ਨਿਕਲੀ ਆ, ਗਾਈਆਂ ਵਾਂਗੂ ਚਵਾ ਨਿਕਲਿਆ ਪੋਲਾ ਇਹਦਾ ਝੋਟੀ ਦਾ।
ਠੀਕ ਹੈ ਜੀ।
ਤੇ ਬਾਕੀ ਖੋਲ ਕੇ ਵਿਖਾ ਦਿੰਦੇ ਝੋਟੀ।
ਹਾਂਜੀ, ਵਿਖਾ ਦਿਓ ਖੋਲ ਕੇ।
ਬਹੁਤ ਸਪੈਸ਼ਲ ਝੋਟੀ, ਥਣ ਲੇਵਾ ਬਹੁਤ ਚੰਗਾ ਕੱਢਿਆ।
ਥਣ ਵੀ ਚੰਗਾ ਲੱਗਾ, ਚੰਗਾ ਥਣ ਜਿਹਨੂੰ ਕਹਿ ਦਈਏ ਨਾ, ਟੌਪ ਕਲਾਸ ਝੋਟੀ ਹੈ ਜੀ। ਬਣੀ ਵੀ ਚੰਗੀ ਹੈ ਜੀ। ਲੈ ਆਓ ਵੀ ਜੀ। ਵੇਖ ਸਕਦੇ ਜੀ ਮਿੱਤਰੋ, ਵੇਖ ਸਕਦੇ ਜੀ ਵੀਰੋ, ਥਣ ਵੀ ਚੰਗਾ ਲੱਗਾ ਤੇ ਝੋਟੀ ਵੀ ਹੈ ਵੀ ਚੰਗੀ ਤਗੜੀ ਆ। ਲੈ ਆਓ ਜੀ।
ਇਹ ਰਾਤੀ ਸੂਈ ਆ ਝੋਟੀ ਤੇ ਬਹੁਤ ਵਧੀਆ ਵਾ, ਪਤਲੇ ਚੰਮ ਚ ਆ ਝੋਟੀ।
ਅੱਛਾ ਜੀ। ਠੀਕ ਹੈ ਜੀ।
ਪਹਿਲਾਂ ਨੇ ਦੁੱਧ ਚੰਗਾ ਕੱਢਿਆ ਝੋਟੀ ਨੇ, 10-11 ਲੀਟਰ ਦੇ ਵਿੱਚ ਰਹੀ 10 ਦੇ ਪਹਿਲਣ।
ਅੱਛਾ ਜੀ।
ਦੂਜਾ ਸੂਆ ਵਾ, ਦੁੱਧ 13-14 ਕਿਲੋ ਤੋਂ ਨਹੀਂ ਕਿਤੇ ਜਾਂਦੀ ਚੰਗੀ ਸੇਵਾ ਤੇ।
ਠੀਕ ਠੀਕ, ਚੰਗੀ ਸੇਵਾ ਤੇ।
ਕੋਈ ਵੀ ਸੇਵਾ ਕਰੂਗਾ ਦੁੱਧ ਵਧੀਆ, ਚਵਾ ਚਵੂ ਬਹੁਤ ਵਧੀਆ ਲੱਗਿਆ, ਕੋਈ ਭੂਰ ਛੱਟਾ ਨਹੀਂ ਆ।
ਅੱਛਾ ਜੀ। ਤੇ ਮਗਰ ਕੀ ਆ ਗਿਆ ਜੀ?
ਤੇ ਇਹਦੇ ਕੱਟਾ ਆ ਗਿਆ ਜੀ ਮਗਰ।
ਅੱਛਾ, ਮਗਰ ਕਟਾ ਆ ਗਿਆ। ਕਟਾ ਵੀ ਵੇਖ ਸਕਦੇ ਜੇ, ਪੂਰਾ ਕੁਆਲਿਟੀ ਦਾ ਨਾ।
ਹਾਂਜੀ, ਨੀਲੀ ਚ ਆ ਜਾਂਦਾ ਕੱਟਾ ਥੋੜਾ।
ਨਹੀਂ, ਅੱਛਾ, ਕਟਾ ਨੀਲੀ ਚ, ਠੀਕ ਹੈ ਜੀ।
ਤੇ ਆਪਣਾ ਚੰਗੀ ਝੋਟੀ ਹੈ ਵੀਰ ਜੀ, ਦੁੱਧ ਵਾਲੀ ਆ, ਥਣ ਦਾ ਚਵਾ ਪੋਲਾ ਲੱਗਿਆ ਗਾਈਆਂ ਵਾਂਗੂ ਝੋਟੀ ਦਾ, ਤੇ ਕੱਦ ਕਾਠ ਦੀ ਫੁੱਲ ਆ।
ਠੀਕ ਹੈ, ਹਾਂਜੀ। ਹਾਂਜੀ, ਸਿੰਗ ਵੀ ਵੇਖ ਸਕਦੇ ਜੇ ਪੂਰਾ ਜੀ, ਸਿੰਗ ਵਧੀਆ ਲੱਗਾ ਐ ਬਰਾਬਰ ਦੋਵੇਂ ਪਾਸਿਓਂ ਗੋਲ ਆ ਸਿੰਗ ਪੂਰਾ ਕੁੰਡਾ ਤੇ।
ਬਾਕੀ ਪਿੱਠ ਪੁੜੇ ਵਾਲੀ ਹੈ ਕੱਟੀ।
ਹਾਂਜੀ।
ਬਾਕੀ ਵੀਰ ਜੀ ਮੁੱਲ ਦੀ ਗੱਲ ਕਰੀਏ ਤੇ ਝੋਟੀ ਦਾ ਭਾਵੇਂ ਮੰਗ ਲਈਏ 1.20 1.15 ਬਾਜ਼ਾਰ ਦੇ ਹਿਸਾਬ ਨਾਲ ਕੱਟੀ ਹਨਾ।
ਹਾਂਜੀ।
ਤੇ ਚਲੋ ਇਹ ਹਾਂ ਨਾ ਜਿਹੜੀ ਕੱਟੀ ਵੀਰ ਜੀ ਦੇ ਦੇਣੀ ਆ, ਪੂਰੇ ਲੱਖ ਦੀ ਕੱਟੀ ਦੇਵਾਂਗੇ।
ਹਾਂਜੀ, ਜਿਹੜੀ ਦੇ ਦੇਣੀ ਆਪਾਂ ਉਹ ਗੱਲ ਕਰਦੇ ਹਾਂ। ਅੱਛਾ, ਪੂਰੇ ਲੱਖ ਦੀ ਉਹਦੇ ਵਿੱਚੋਂ।
ਕੋਈ ਵੀਰ ਇੱਥੇ ਆਊਗਾ ਚੱਲ ਕੇ, ਉਹਦਾ ਹੋਰ ਮਾਨਤਾਨ ਵੀਰ ਦਾ ਕਰਾਂਗੇ, ਆਏ ਗਏ ਵੀਰ ਦਾ ਮਾਨਤਾਨ ਫੁੱਲ ਹੋਊਗਾ ਵੀਰ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ, ਤੇ ਬਾਕੀ ਆਪਣੀ ਗਰੰਟੀ ਹੈ ਨਾ ਝੋਟੀ ਦੀ, ਥਣਾ ਦੀ ਹੈ ਨਾ?
ਹਾਂਜੀ ਹਾਂਜੀ, ਕੋਈ ਆਨਲਾਈਨ ਮੰਗਵਾਉਂਦਾ ਨਾ ਤੇ ਆਪਣੀ ਗਰੰਟੀ ਹੈ ਜੀ ਥਣਾ ਦੀ, ਭੂਰ ਛੱਟੇ ਦੀ, ਜੇ ਚਵਾਹ ਚ ਸਖਤ ਹੋਵੇ ਉਹਦੀ ਗਰੰਟੀ ਆ।
ਹਾਂ। ਹਾਂਜੀ। ਤੇ ਹਾਂ, ਠੀਕ ਹੈ, ਪੂਰੀ ਠੰਡੀ ਸੀਲ ਹੈ।
ਬਹੁਤ ਵਧੀਆ ਜੀ ਵੀਰ ਜੀ, ਚੰਗੀ ਚੰਗੀ ਕੱਟੀ ਹੈ ਜਾਨੀ ਕਿ ਬਹੁਤ ਵਧੀਆ ਵੀਰ ਜੀ, ਹਰ ਇੱਕ ਵੀਰ ਨੂੰ ਪਸੰਦ ਆਊਗੀ।
ਅੱਛਾ ਜੀ, ਹਾਂ ਠੀਕ ਹੈ। ਤੇ ਜਿਹੜਾ ਵੀਰ ਆਊਗਾ ਖੁਸ਼ ਹੋਊਗਾ ਨਾ? ਹਾਂਜੀ।
ਕੋਈ ਵੀਰ ਚੱਲ ਕੇ ਆਊਗਾ ਤਾਂ ਮਾਨਤਾਨ ਹੋਰ ਕਰ ਦਾਂਗੇ ਵੀਰ ਜੀ।
ਮਾਨ ਤਾਨ ਹੋਰ ਕਰਾਂਗੇ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਪਣਾ ਦੱਸ ਦਿਓ ਮੋਬਾਈਲ ਨੰਬਰ, ਪਿੰਡ।
ਬਾਕੀ ਵੀਰ ਜੀ, ਇਹ ਲੱਖ ਚੋਂ ਵੀ ਹੋਰ 2000 ਛੱਡਾਂਗੇ, 98 ਦੀ ਦੇਵਾਂਗੇ।
ਅੱਛਾ, 98 ਦੀ।
ਆਏਗੇ ਵੀਰ ਦਾ ਹੋਰ ਛੋਟ ਕਰ ਦਾਂਗੇ।
ਹੋਰ ਛੋਟ ਕਰਾਂਗੇ, ਮਾਣ ਕਰਾਂਗੇ।
ਬਾਕੀ ਆਪਣਾ ਮੋਬਾਈਲ ਨੰਬਰ ਹੈਗਾ ਜੀ 9041856318 ਜੀ।
ਹਾਂਜੀ।
ਪਿੰਡ ਦਾਦੂਪੁਰਾ ਜੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਅੰਮ੍ਰਿਤਸਰ ਜੀ।
ਨਾਮ ਮੇਰਾ ਕੁਲਜਿੰਦਰ ਸਿੰਘ ਹੈ ਵੀਰ ਜੀ।
ਹਾਂਜੀ।
ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ Kuljinder dairy farm channel ਹੈ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਲਾਈਕ ਕਰਿਓ ਤੇ ਸ਼ੇਅਰ ਕਰਿਓ ਵੀਰ ਜੀ।
ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।